ਦੋ ਠੱਗ ਸੀ।
ਅੱਛਾ ਜੀ।
ਇੱਕ ਤਾਂ ਇੱਧਰ ਦਾ ਸੀ ਆਪਣੇ ਪਿੰਡਾਂ ਦਾ, ਦਾਨ ਸਿੰਘ ਵਾਲੇ ਦਾ ਨਹੀਂ ਦਾ।
ਅੱਛਾ ਅੱਛਾ।
ਇੱਕ ਇੱਧਰ ਦਾ ਸੀ ਚੁੱਗਿਆਂ ਦਾ, ਦੂਰ ਦੂਰ ਪਿੰਡ ਦੇ ਸੀ ਜਾਣੇ।
ਅੱਛਾ ਅੱਛਾ।
ਤੇ ਉਹ ਹੁਣ ਇੱਕ ਨੇ ਵੇਖਿਆ ਵੀ ਯਾਰ ਘਰੇ ਹੋਰ ਤਾਂ ਹੈ ਨਹੀਂ ਕੁਛ, ਠੱਗੀ ਮਾਰੀ ਹੈ ਕਿਸੇ ਨਾਲ, ਜਿਹੜਾ ਆਪਣੇ ਪਿੰਡਾਂ ਨਹੀਂ ਦਾ ਸੀ।
ਅੱਛਾ।
ਉਹ ਕਹਿੰਦਾ ਵੀ ਉਹਨੇ ਕੀ ਕੀਤਾ, ਪੀਪਾ ਲੈ ਲਿਆ ਇੱਕ ਸਤਾਰਾਂ ਸੇਰ ਵਾਲਾ, ਵੀਹ ਸੇਰ ਵਾਲਾ।
ਹੂੰ। ਅੱਛਾ।
ਲੈ ਕੇ ਥੱਲੇ ਪਾ ਲਈ ਮਿੱਟੀ, ਉੱਤੇ ਉਹਦੇ ਇੰਨਾ ਇੰਨਾ ਘਿਓ ਪਾ ਲਿਆ ਥੋੜਾ ਥੋੜਾ, ਤੇ ਉੱਤੇ ਕਰਕੇ ਬੰਦ ਉਹਨੂੰ ਲਾ ਕੇ ਪਾਜ ਤੇ ਤੁਰ ਪਿਆ ਵੀ ਮੈਂ ਆਖੂੰਗਾ ਘਿਓ ਆ ਇਹ ਤੇ ਦੇ ਕੇ ਆਉਣੇ ਕਿਸੇ ਨੂੰ।
ਅੱਛਾ। ਹੂੰ। ਅੱਛਾ, ਤੇ ਠੱਗੀ ਮਾਰ ਕੇ ਆਉਂਗਾ, ਠੱਗੀ ਮਾਰਨ ਵਾਸਤੇ।
ਇਹ ਹਾਂ ਵੀ ਠੱਗੀ ਮਾਰ ਕੇ ਆਉਂ, ਹਾਂ ਠੱਗੀ ਮਾਰ ਕੇ ਆਉਂ।
ਅੱਛਾ ਜੀ।
ਇੱਕ ਦੂਜੇ ਪਿੰਡਾਂ ਦਾ ਸੀ ਜਿਹੜਾ ਇੱਧਰ ਦਾ, ਉਹ ਉਹਨੇ ਕੀ ਕੀਤਾ, ਇੱਕ ਕਿਰਪਾਨ ਲੈ ਲਈ, ਜਰਜੀ ਖਾਧੀ ਉਹਦੀ ਪੱਤਰੀ ਜੀ ਦੀ, ਉਹਦੇ ਉੱਤੇ ਲੋਹੇ ਦਾ ਆ ਸਿਉਣੇ ਦਾ ਪਾਣੀ ਚੜਾ ਲਿਆ, ਮਾਰ ਕੇ ਸਿਉਣੇ ਦਾ ਪਾਣੀ ਉਹ ਵੀ ਚੱਲ ਪਿਆ।
ਹੂੰ। ਅੱਛਾ ਜੀ। ਹਾਂ ਹਾਂ। ਹੂੰ।
ਉਹ ਇੱਧਰ ਨੂੰ ਚੱਲ ਪਿਆ ਉਹਦੇ ਪਿੰਡ ਨਹੀਂ, ਤੇ ਉਹ ਉਹਦੇ ਪਿੰਡ ਨਹੀਂ ਚੱਲ ਪਿਆ, ਤੇ ਵਿਚਾਲੇ ਇੱਕ ਕੱਸੀ ਪੈਂਦੀ ਸੀ।
ਅੱਛਾ।
ਦੁਪਹਿਰਾ ਜਿਹਾ ਹੋ ਗਿਆ ਤੇ ਕੱਸੀ ਤੇ ਬੋਹੜ ਸੀਗਾ ਤੇ ਬੋਹੜ ਥੱਲੇ ਬਹਿ ਗਏ ਉਹ, ਰੋਟੀਆਂ ਲੈ ਕੇ ਆਏ।
ਅੱਛਾ। ਹਾਂਜੀ, ਵਿੱਚ ਫੋਨ ਆ ਗਿਆ ਸੀਗਾ।
ਅੱਛਾ ਉਹ
ਅੱਛਾ, ਜਦੋਂ ਪਹੁੰਚ ਜਾਂਦੇ ਆ ਫਿਰ ਉਹ ਦੋਵੇਂ ਇਕੱਠੇ ਰਾਹ 'ਚ ਸੈਂਟਰ ਪੁਆਇੰਟ ਸੀ ਉਨੀ ਵਾਰ ਉਹਨਾਂ ਪਿੰਡ ਪੈਂਦਾ, ਉਹਨਾਂ ਉਹਦਾ ਪੈਂਦਾ ਸੀ।
ਹਾਂ, ਦੋਨੇ ਜਦੋਂ ਇਕੱਠੇ ਹੋ ਜਾਂਦੇ ਆ ਉਹ ਕੱਸੀ ਤੇ। ਹਾਂ, ਉਹਨਾਂ ਹੀ ਉਹਦਾ ਪੈਂਦਾ ਸੀ, ਉਹਨਾਂ ਉਹਦਾ ਕੱਸੀ ਤੇ ਸਾਹਮਣੇ ਸੂਆ ਸੀਗਾ।
ਅੱਛਾ। ਕੱਸੀ ਨਹਿਰ ਸੂਆ, ਜਿਹਨੂੰ ਸੂਆ ਕਹਿ ਦਿੰਦੇ ਆਪਾਂ।
ਹਾਂ, ਉੱਥੇ ਉਹ ਰੋਟੀ ਖਾਣ ਬਹਿ ਗਏ ਦੋਨੇ ਇਕੱਠੇ ਹੋ ਗਏ, ਤੇ ਉਹ ਆਂਹਦਾ ਵੀ ਤੂੰ ਕਿੱਧਰ ਚੱਲਿਆ?
ਅੱਛਾ।
ਉਹ ਆਂਹਦਾ ਮੈਂ ਤਾਂ ਯਾਰ ਘਿਓ ਪਿਆ ਸੀ ਘਰੇ ਵਾਧੂ, ਮੈਂ ਕਿਹਾ ਵੇਚ ਆਈਏ ਜਵਾਕਾਂ ਨੂੰ ਦਾਣੇ ਦੂਣੇ, ਕਣਕ ਕੁਣਕ ਲੈ ਲਾਂਗੇ, ਸੌਦਾ ਪੱਤਾ
ਹੂੰ ਹੂੰ। ਅੱਛਾ ਜੀ।
ਇਕੱਠਾ ਹੋਇਆ ਪਿਆ ਸੀ ਵੀਹ ਸੇਰ ਪੱਕਾ ਘਿਓ।
ਹਾਂ ਹਾਂ।
ਉਹ ਤਾਂ ਤੂੰ ਕਿੱਧਰ ਚੱਲਿਆ ਹੈਂ?
ਹੂੰ।
ਉਹ ਯਾਰ ਮੇਰੇ ਕੋਲ ਇੱਕ ਕਿਰਪਾਨ ਪਈ ਸੀ ਸੋਨੇ ਦੀ, ਮੈਨੂੰ ਵੀ ਤੰਗੀ ਫੰਗੀ ਸੀ ਪੈਸੇ ਦੀ, ਮੈਂ ਆਖਿਆ ਦੁਕਾਨ ਪਾ ਦੁਕਾਨ ਆਪਣਾ ਕਿਰਪਾਨ ਹੀ ਮੋੜ ਆਉਂਦੇ ਆ, ਮੈਂ ਕਿਰਪਾਨ ਵੇਚਣ ਤੁਰ ਪਿਆ।
ਅੱਛਾ। ਅੱਛਾ।
ਉਹ ਕਹਿੰਦੇ ਫਿਰ ਐਂ ਕਰ ਯਾਰ, ਤੂੰ ਕਿਰਪਾਨ ਮੈਨੂੰ ਦੇ ਦੇ, ਘਿਓ ਤੂੰ ਲੈ ਜਾ।
ਹੂੰ। ਅੱਛਾ ਜੀ।
ਉਹ ਆਂਹਦਾ ਵੀ ਐਂ ਕਰ ਲੈਂਦੇ ਹਾਂ, ਚੱਲ ਠੀਕ ਹੈ।
ਅੱਛਾ।
ਉਹਨੇ ਆਪਦਾ ਘਿਓ ਵਾਲਾ ਪੀਪਾ ਉਹਨੂੰ ਫੜਾਤਾ, ਉਹ ਵੀ ਖੁਸ਼ ਹੋ ਗਿਆ ਵੀ ਮੈਂ ਤਾਂ ਭੈਣ ਚੋ ਕਿਰਪਾਨ ਲੈ ਲਈ ਸੋਨੇ ਦੀ।
ਹੂੰ। ਹੂੰ ਹੂੰ।
ਤੇ ਜਿਹੜਾ ਸੋਨੇ ਦੀ ਕਿਰਪਾਨ ਵਾਲਾ ਸੀ ਉਹਨੇ ਆਖਿਆ ਵੀ ਇਹਦੇ ਵਿੱਚ ਕੀ ਹੈ, ਇਹ ਤਾਂ ਲੋਹਾ ਹੀ ਹੈ ਇਕੱਲਾ।
ਅੱਛਾ ਜੀ।
ਤੇ ਉਹਨੇ ਆਖਿਆ ਘਿਓ ਸਾਰਾ ਸਿਆਲ ਮੌਜ ਕਰਾਂਗੇ।
ਉਹਨੇ ਆਖਿਆ ਮੈਂ ਠੱਗੀ ਮਾਰ ਲਈ, ਉਹਨੇ ਆਖਿਆ ਮੈਂ ਮਾਰ।
ਉਹਨੇ ਆਖਿਆ ਮੈਂ ਠੱਗੀ ਮਾਰ ਲਈ, ਉਹਨੇ ਆਖਿਆ ਮੈਂ ਠੱਗੀ ਮਾਰ ਲਈ।
ਹੂੰ।
ਦੋਨੇ ਖੁਸ਼ ਹੋ ਕੇ ਉਹ ਆਪਦੇ ਘਰੇ ਜਾ ਵੜਿਆ, ਉਹ ਆਪਦੇ ਘਰੇ ਜਾ ਵੜਿਆ।
ਠੀਕ ਹੈ ਜੀ।
ਤੇ ਹੁਣ ਜਿਹੜਾ ਪੀਪਾ ਲੈ ਕੇ ਗਿਆ ਸੀ ਉਹ ਘਰ ਵਾਲੇ ਨੂੰ ਕਹਿੰਦਾ ਲੈ ਹੁਣ ਨਾ ਤਾਂ ਪੰਜ ਚਾਰ ਦਿਨ ਪ੍ਰਸ਼ਾਦ ਹੀ ਬਣਾਈ, ਪ੍ਰਸ਼ਾਦ ਬਣਾ ਬਣਾ ਖਾਵਾਂਗੇ।
ਅੱਛਾ। ਠੀਕ ਹੈ ਜੀ।
ਤੇ ਉਹ ਆਂਹਦੀ ਵੀ ਠੀਕ ਹੈ।
ਹੂੰ।
ਉਧਰੋਂ ਜਦੋਂ ਉਹ ਲੱਗੀ ਪ੍ਰਸ਼ਾਦ ਬਣਾਉਣ ਤੇ ਉਹਨੇ ਮਾਰੀ ਕੜਛੀ, ਉਹਦੇ ਉੱਤੇ ਮਾੜਾ ਮਾੜਾ ਸੀਗਾ ਤੇ ਥੱਲੇ ਰੇਤਾ ਮਿੱਟੀ ਪਈ ਸਾਰੀ।
ਹਾਂ। ਅੱਛਾ,
ਉਹ ਉਹ ਕਹਿੰਦੀ ਇਹਦੇ ਵਿੱਚ ਕੀ ਹੈ? ਇਹ ਤੇ ਮਿੱਟੀ ਹੈ ਸਾਰੀ।
ਹਾਂ।
ਉਹ ਕਹਿੰਦਾ ਭੈਣ ਚੋ ਠੱਗੀ ਮਾਰ ਗਿਆ, ਠੱਗ ਸੀ ਉਹ।
ਹੂੰ।
ਉਧਰੋਂ ਜਿਹੜਾ ਕਿਰਪਾਨ ਲੈ ਕੇ ਗਿਆ ਸੀ, ਉਹ ਉਹਨੇ ਜਿਉਂ ਗਿਆ, ਉਹ ਗਿਆ ਸੁਨਿਆਰਿਆਂ ਕੋਲੇ ਵੀ ਯਾਰ ਆਹ ਰੱਖ ਲਓ ਕਿਰਪਾਨ ਤੇ ਮੈਨੂੰ ਦਿਓ, ਪੈਸੇ ਦੇ ਦਿਓ।
ਹਾਂ। ਹੂੰ। ਅੱਛਾ।
ਸੋਨੇ ਦੀ ਕਿਰਪਾਨ ਹੈ। ਉਹ ਜਦੋਂ ਸੁਨਿਆਰਿਆਂ ਨੇ ਦੇਖਿਆ, ਉਹ ਕਹਿੰਦਾ ਇਹ ਕੀ ਹੈ? ਇਹ ਤਾਂ ਦੋ ਪੈਸਿਆਂ ਦੀ ਵੀ ਨਹੀਂ, ਇਹ ਤਾਂ ਜਰਦੀ ਖਾਧੀ ਪੱਤਰੀ ਹੈ, ਇਹਦੇ ਵਿੱਚ ਕੀ ਹੈ?
ਠੀਕ ਹੈ ਜੀ।
ਉਹ ਕਹਿੰਦਾ ਭੈਣ ਚੋਦ ਮੇਰਾ ਹੋਰ ਨਹੀਂ ਤਾਂ ਮੇਰਾ ਪੀਪਾ ਤਾਂ ਸਹੀ ਸੀ ਨਾ, ਹੈਂ, ਜਿਹੜਾ ਪੰਜ ਚਾਰ ਪੈਸਿਆਂ ਦਾ ਸੀਗਾ।
ਹੂੰ। ਹੂੰ। ਹਾਂ ਹਾਂ।
ਭੈਣ ਚੋ ਮੇਰਾ ਤਾਂ ਪੀਪਾ ਵੀ ਲੈ ਗਿਆ, ਉਹ ਤਾਂ ਬੜਾ ਵੱਡਾ ਠੱਗ ਨਿਕਲਿਆ, ਮੈਥੋਂ ਵੀ ਵੱਡਾ।
ਅੱਛਾ।
ਦੂਜੇ ਦਿਨ ਤੜਕੇ ਫੇਰ ਤੁਰ ਪਏ ਵੀ ਮੈਂ ਬੰਦਾ ਭਾਲਦਾ, ਉਹ ਹੈ ਕਿੱਥੇ?
ਹਾਂ। ਅੱਛਾ।
ਉਹ ਜਿਹੜਾ ਦੂਜਾ ਇਸ ਪਿੰਡਾਂ ਦਾ ਸੀ, ਉਹਦਾ ਵੀ ਮੈਂ ਵੀ ਬੰਦਾ ਭਾਲਦਾ, ਕਿੱਥੇ ਉਹ, ਮੈਂ ਉਹਨੂੰ ਗੁਰੂ ਮੰਨਣਾ।
ਹਾਂ। ਅੱਛਾ।
ਦੋਨੇ ਉੱਥੇ ਹੀ ਫੇਰ ਇਕੱਠੇ ਹੋ ਗਏ ਸੂਏ ਤੇ।
ਅੱਛਾ, ਦੋਨੇ ਰਾਹ 'ਚ ਸੈਂਟਰ ਫਿਰ ਇਕੱਠੇ ਹੋ ਗਏ।
ਹਾਂ, ਸੈਂਟਰ 'ਚ ਫੇਰ ਇਕੱਠੇ ਹੋ ਗਏ ਰਾਹ 'ਚ। ਉਹ ਉਹਨੂੰ ਕਹਿੰਦਾ ਵੀ ਮੈਨੂੰ ਲੱਗਦਾ ਵੀ ਤੂੰ ਮੇਰਾ ਗੁਰੂ ਹੈ, ਠੱਗੀ ਤਾਂ ਮੈਂ ਵੀ, ਠੱਗ ਤਾਂ ਮੈਂ ਵੀ ਹੈਗਾ, ਪਰ ਤੂੰ ਮੇਰਾ ਗੁਰੂ ਹੈ।
ਹੂੰ।
ਉਹਦਾ ਨਹੀਂ ਨਹੀਂ, ਮੈਂ ਨਹੀਂ ਗੁਰੂ, ਤੂੰ ਮੇਰਾ ਗੁਰੂ ਹੈ।
ਠੀਕ ਹੈ।
ਉਹ ਕਹਿੰਦਾ ਯਾਰ ਹੁਣ ਦੱਸੂ ਕੌਣ ਆਪਣੇ ਚੋਂ ਗੁਰੂ ਕਿਹੜਾ ਤੇ ਚੇਲਾ ਕਿਹੜਾ ਹੈ?
ਹੂੰ।
ਉਹ ਤਾਂ ਯਾਰ ਆਪਾਂ ਗੁਰੂ ਚੇਲੇ ਤੋਂ ਕੀ ਲੈਣਾ, ਆਪਾਂ ਭਰਾ ਹੀ ਨਾ ਬਣ ਜਾਈਏ ਦੋਨੇ ਤੇ ਰਲ ਕੇ ਠੱਗੀ ਮਾਰ ਗਈ।
ਹਾਂ। ਅੱਛਾ।
ਅਗੇ ਵੀ ਠੀਕ ਹੈ।
ਹੂੰ।
ਜਿਹੜਾ ਹੁਣ ਇਹਨਾਂ ਪਿੰਡਾਂ ਦਾ ਸੀਗਾ
ਹੂੰ।
ਤੇ ਉਹ ਪਿੰਡਾਂ ਦਾ, ਉਹਨੂੰ ਕਹਿੰਦਾ ਵੀ ਮੇਰੇ ਘਰੇ ਚੱਲਦੇ ਆਂ ਅੱਜ ਆਪਾਂ।
ਅੱਛਾ।
ਉਹ ਉਹਨੂੰ ਆਪਦੇ ਘਰੇ ਲੈ ਗਿਆ ਆਥਣ ਨੂੰ। ਉਹ ਘਰੇ ਜਾ ਵੜੇ, ਘਰੇ ਜਾ ਕੇ ਉਹਨੇ ਰੋਟੀ ਰਾਟੀ ਖਾਧੀ। ਘਰੇ ਜੋ ਹੱਥ ਨੇ ਰੋਟੀ ਬਣਾਈ ਨਾ, ਉਹਨੇ ਉਹਨਾਂ ਦੇ ਇੱਕ ਸੋਨੇ ਦੀ ਥਾਲੀ ਸੀ,
ਹਾਂ ਹਾਂ। ਠੀਕ ਹੈ। ਅੱਛਾ।
ਸੋਨੇ ਚਾਂਦੀ ਦੀ।
ਜਦੋਂ ਉਹਨਾਂ ਘਰੇ ਗਏ ਰੋਟੀ ਰੋਟੀ ਖਾਣ।
ਹਾਂ, ਉਹਨਾਂ ਦੇ ਘਰੇ ਉਹਨਾਂ ਨੇ ਉਹ ਚ ਉਹਨੂੰ ਰੋਟੀ ਫੜਾਤੀ।
ਅੱਛਾ।
ਉਹਨੇ ਜੱਟ ਸੀਗਾ ਆਪਣਾ ਬੇਲੀ, ਉਹਨੇ ਆਖਿਆ ਭੈਣ ਚੋ ਸਿਆਣ ਲਿਆ ਵੀ ਤਾਂ ਸੋਨੇ ਚਾਂਦੀ ਦੀ ਥਾਲੀ ਹੈ ਭੈਣ ਦੀ।
ਹਾਂ।
ਉਹਨੇ ਆਖਿਆ ਹੋਰ ਠੱਗੀ ਤੋਂ ਕੀ ਲੈਣਾ ਹੈ?
ਹਾਂ।
ਅੱਜ ਰਾਤ ਨੂੰ ਆਪਾਂ ਥਾਲੀ ਨਹੀਂ ਛੱਡਦੇ, ਇਹ ਲੈ ਕੇ ਚੱਲਾਂਗੇ।
ਅੱਛਾ ਅੱਛਾ।
ਉਹ ਜਿਹਨੇ ਰੋਟੀ ਖਵਾਈ ਸੀ ਉਹਨੂੰ ਵੀ ਪਤਾ ਲੱਗ ਗਿਆ ਵੀ ਇਹਦੀ ਨਿਗਾਹ ਪੈ ਗਈ ਜੱਟ ਦੀ, ਇਹ ਨਹੀਂ ਥਾਲੀ ਛੱਡਦਾ ਤੇ ਇਹ ਤਾਂ ਗੱਲ ਭੈੜੀ ਬਣ ਗਈ।
ਹਾਂ। ਵੇ ਘਰਾਂ ਨੇ ਗਲਤ ਕੰਮ ਕਰਤਾ।
ਹਾਂ, ਘਰਾਂ ਵਾਲੇ ਨੇ ਗਲਤ ਕੰਮ ਕਰਤਾ, ਇਹਨੂੰ ਥਾਲੀ ਦਿਖਾਤੀ ਤੇ ਇਹਨੇ ਤਾਂ ਨਹੀਂ ਛੱਡਣੀ।
ਹੂੰ। ਹਾਂ।
ਉਹਨੂੰ ਮੰਜਾ ਲੀੜਾ ਦੇ ਕੇ ਪਾਤਾ ਭਾਈ, ਉਹ ਤਾਂ ਪੈ ਗਿਆ, ਸੌਂ ਗਿਆ ਪਹਿਲੀਆਂ ਸੀ ਤੇ ਉਹਨੇ ਰਾਤ ਨੂੰ ਜਾਗਣਾ ਸੀ, ਥਾਲੀ ਕੱਢਣੀ ਸੀ।
ਅੱਛਾ। ਹਾਂ, ਉਹਨੇ ਆਖਿਆ ਮੈਂ ਰਾਤ ਨੂੰ ਉੱਠੂਗਾ ਤੇ ਪਹਿਲੇ ਸੌਂ ਜਾ।
ਹਾਂ ਵੀ ਮੈਂ ਪਹਿਲਾਂ ਹੀ ਸੌਣਾ, ਉਹ ਤਾਂ ਹੁਣ ਦਿਨ ਛਿਪਦੇ ਨੇ ਰੋਟੀ ਖਾ ਕੇ ਤੇ ਸੌਂ ਗਿਆ, ਉਹਨੇ ਦੋ ਘੰਟੇ ਕਿਤੋਂ ਲਾ ਲਈਏ ਨੀਂਦ।
ਹੂੰ।
ਹੁਣ ਉਹ ਥਾਲੀ ਵਾਲਾ ਕਹਿੰਦਾ ਆਪਦੇ ਘਰ ਵਾਲੀ ਨੂੰ ਵੀ ਇਹਦੀ ਨਿਗਾਹ ਪੈ ਗਈ ਥਾਲੀ ਤੇ, ਥਾਲੀ ਨਹੀਂ ਇਹ ਛੱਡਦਾ।
ਕੰਮ ਤਾਂ ਗਲਤ ਹੋ ਗਿਆ।
ਹਾਂ, ਕੱਲ ਗਲਤ ਹੋ ਗਿਆ ਤੇ ਹੁਣ ਕਿਵੇਂ ਕਰੀਏ?
ਹਾਂ।
ਉਹਨਾਂ ਨੇ ਦੋਨਾਂ ਨੇ ਸਕੀਮ ਲਾਈ ਵੀ ਆਪਾਂ ਨਾ ਬਰਾਂਡਿਆਂ ਦੇ ਵਿੱਚ ਮੰਜਾ ਡਾਹ ਲੈਂਦੇ ਹਾਂ ਜੋੜ ਕੇ, ਦੋਨੇ ਮੰਜੇ ਜੋੜ ਲੈਂਦੇ ਆ ਤੇ ਜਿਹੜਾ ਵਿਚਾਲੇ ਬੱਲ ਹੈ ਉਹਨੂੰ ਪਾ ਕੇ ਰੱਸੀ ਤੇ ਥਾਲੀ ਆਪਾਂ ਉਹਦੇ 'ਚ ਲਮਕਾ ਦਿੰਨੇ ਆ ਆਪਦੇ ਤੋਂ ਫੁੱਟ ਕੁੱਚੀ ਆਪਦੀ ਹਿੱਕ ਤੋਂ, ਤੇ ਪਾਣੀ ਦੀ ਦਿੰਨੇ ਆ ਭਰ।
ਹੂੰ। ਜੀ। ਹਾਂਜੀ। ਹਾਂ। ਅੱਛਾ ਅੱਛਾ। ਅੱਛਾ ਅੱਛਾ।
ਜਦੋਂ ਉਹਨੇ ਥਾਲੀ ਨੂੰ ਹੱਥ ਪਾਇਆ ਤੇ ਪਾਣੀ ਆਪਣੇ ਤੇ ਡੁੱਲ ਜੂ।
ਹਾਂ।
ਜਦੋਂ ਪਾਣੀ ਡੁੱਲ ਗਿਆ ਤੇ ਆਪਾਂ ਨੂੰ ਜਾਗ ਆ ਜੂਗੀ ਤੇ ਆਪਾਂ ਉੱਠ ਖੜਾਂਗੇ ਨਾਲ ਦੀ ਨਾਲ, ਫੇਰ ਕਿਵੇਂ ਲੈ ਜੂ?
ਠੀਕ ਹੈ ਜੀ। ਹਾਂ। ਸਹੀ ਗੱਲ ਹੈ।
ਅੱਛਾ ਜੀ, ਉਹਨਾਂ ਨੇ ਹੁਣ ਉਹ ਪਏ ਲੇਟ।
ਹਾਂ।
ਉਹ ਬਾਰਾਂ ਇੱਕ ਦੋ ਵੱਜ ਗਏ ਉਹਨਾਂ ਨੂੰ ਸਕੀਮ ਕਰਦਿਆਂ ਨੂੰ, ਥਾਲੀ ਬੰਨ੍ਹਦਿਆਂ ਨੂੰ, ਕਰਦਿਆਂ ਨੂੰ। ਉਹ ਉਹਨੇ ਉਹਨਾਂ ਨੇ ਆਪਦੀ ਅੱਖ ਲਾ ਲਈ।
ਹੂੰ।
ਜਦੋਂ ਉਹ ਪੈ ਗਏ ਤੇ ਉਹ ਵੀ ਉੱਠ ਖੜਾ।
ਹਾਂ।
ਉੱਠ ਕੇ ਉਹਨੇ ਦੇਖਿਆ ਵੀ ਭੈਣ ਨੇ ਥਾਲੀ ਤਾਂ ਇਹ ਆਪਦੇ ਉੱਤੇ ਬੰਨੀ ਬੈਠੇ ਆ।
ਅੱਛਾ।
ਉਹ ਨੇੜੇ ਹੋਇਆ ਤੇ ਉਹਨੇ ਜੋ ਦੇਖੀ, ਉਂਗਲ ਜੀ ਲਾਈ, ਉਹਨੇ ਭੈਣ ਚੋਂ ਪਾਣੀ ਭਰ ਛੱਡਿਆ ਵਿੱਚ।
ਪਾਣੀ ਭਰਿਆ ਹੋਇਆ ਵਿੱਚ।
ਹਾਂ, ਉਹਨੇ ਦੇਖਿਆ ਪਾਸੇ ਆਸੇ ਤੇ ਹਾਰਾ ਸੀਗਾ ਤੇ ਹਾਰੇ ਸਵਾਹ ਸੀ।
ਹੂੰ।
ਉਹਨੇ ਜਾ ਕੇ ਕੁੜਤੇ ਦੀ ਐ ਕਰੀ ਝੋਲੀ ਜੀ ਬਣਾਈ ਤੇ ਹਾਰੇ ਦੀ ਜਿਹੜੀ ਸਵਾਹ ਸੀ ਸਾਰੀ ਝੋਲੀ ਚ ਪਾ ਲਈ।
ਅੱਛਾ।
ਝੋਲੀ ਚ ਪਾ ਕੇ ਤੇ ਉਹਨਾਂ ਦੇ ਮੰਜੇ ਦੇ ਕੋਲੇ ਖੜ ਗਿਆ ਤੇ ਐ ਮੁੱਠੀ ਭਰਿਆ ਕਰੇ ਤੇ ਸਵਾਹ ਐ ਲੱਗਿਆ ਕੇਰਨ ਇੱਕ ਪਾਸੇ ਥਾਲ 'ਚ।
ਵਿੱਚ ਵਿੱਚ ਪਾ ਦਿਆ ਕਰੇ।
ਹਾਂ, ਵਿੱਚ ਪਾ ਦਿਆ ਕਰੇ। ਇੱਕ ਵਾਰ ਥੋੜੀ ਥੋੜੀ ਪਾਈ ਗਿਆ, ਉਹ ਪਾਣੀ ਸੋਕੀ ਗਈ।
ਹਾਂ।
ਉਹ ਪਾਈ ਗਿਆ, ਉਹ ਸੋਕੀ ਗਈ, ਉਹ ਪਾਈ ਗਿਆ।
ਹਾਂ।
ਉਹਨੇ ਸਾਰੀ ਜਿਹੜੀ ਆਪਦੀ ਝੋਲੀ ਭਰੀ ਸੀ ਸਵਾਹ ਦੀ ਉਹਦੇ ਵਿੱਚ ਪਾਤੀ, ਪਾਣੀ ਗਿਆ ਸੁੱਕ ਤੇ ਸਵਾਹ ਉੱਚੀ ਹੋ ਗਈ, ਢੇਰੀ ਲੱਗ ਗਈ।
ਹਾਂ। ਅੱਛਾ।
ਜਦੋਂ ਪਾਣੀ ਸੁੱਕ ਗਿਆ, ਸਵਾਹ ਦੀ ਢੇਰੀ ਲੱਗ ਗਈ, ਉਹਨੇ ਚੱਕੀ ਕੱਢ ਕੇ ਚੱਕ ਕੇ ਤੇ ਜਾ ਕੇ ਲਾਹ ਕੇ ਥਾਲੀ।
ਲਾ ਲਈ ਥਾਲੀ ਉੱਥੋਂ।
ਹਾਂ, ਥਾਲੀ ਲਾਹ ਲਈ।
ਹੂੰ।
ਉਹਨੇ ਆਖਿਆ ਹੁਣ ਭੱਜਣਾ ਵੀ ਨਹੀਂ ਆਪਾਂ, ਤੇ ਜਾ ਕੇ ਨਾ ਛੱਪੜ ਸੀ ਉਹਨਾਂ ਦੇ ਨੇੜੇ ਘਰ ਦੇ, ਜਾ ਕੇ ਉਹਨੇ ਛੱਪੜ 'ਚ ਦੱਬਿਆ ਨਹੀਂ ਪਾਣੀ 'ਚ, ਵੀ ਪਾਣੀ 'ਚ ਤਾਂ ਨਹੀਂ ਭਾਲ ਲੂਗਾ ਇਹ।
ਹਾਂ। ਅੱਛਾ। ਹਾਂ, ਬਸ ਛੱਪੜ ਭੱਜਣ ਦੀ ਕਿਤੇ।
ਹਾਂ ਤੇ ਆ ਕੇ ਤੜਕੇ ਸਿਆਲ ਦਾ ਮਹੀਨਾ ਸੀ, ਫੇਰ ਪੈ ਗਿਆ ਮੰਜੇ ਤੇ ਆਪਦੇ ਆਰਾਮ ਨਾਲ।
ਠੀਕ ਹੈ।
ਦਿਨ ਚੜ ਗਿਆ ਉਹਨੂੰ ਵੀ ਆ ਕੰਮ ਕਰਦੇ ਨੂੰ।
ਹਾਂ।
ਉਹ ਚਾਰ ਪੰਜ ਵਜੇ ਉਹ ਵੀ ਉੱਠੇ।
ਹਾਂ।
ਜਦੋਂ ਉਹਨੇ ਜਾ ਖੋਲੀ, ਉਹਨਾਂ ਨੇ ਦੇਖਿਆ ਰੱਸੇ ਕੱਲੇ ਲੁੰਕੀ ਜਾਣ।
ਹਾਂ।
ਉਹਦੇ ਭੈਣ ਚੋ ਰੱਸੇ ਹੀ ਆ ਇੱਥੇ, ਥਾਲੀ ਤਾਂ ਹੈ ਨਹੀਂ।
ਹਾਂ।
ਉਹਦੇ ਘਰ ਵਾਲੀ ਨੇ ਉਹਨੂੰ ਉਠਾਇਆ, ਉਹਦੀ ਥਾਲੀ ਹੈ ਨਹੀਂ। ਉਹ ਤਾਂ ਮੈਂ ਤੈਨੂੰ ਕਿਹਾ ਕਿ ਥਾਲੀ ਤਾਂ ਲੈ ਗਿਆ।
ਅੱਛਾ। ਹੂੰ।
ਥਾਲੀ ਤਾਂ ਲੈ ਗਿਆ ਤਾਂ ਮੈਨੂੰ ਉਹਨੂੰ ਦੇਖਣ ਦੇ ਮੇਰੇ ਭਰਾ ਨੂੰ ਵੀ ਉਹ ਹੈਗਾ ਕਿ ਇਹ ਨਹੀਂ।
ਹਾਂ।
ਭੈਣ ਦਾ ਯਾਰ ਨੇ ਮੇਰੇ ਨਾਲ ਹੀ ਕਰ ਗਿਆ।
ਹਾਂ।
ਉਹ ਜਦੋਂ ਗਿਆ ਤੇ ਉਹ ਪਿਆ ਮੰਜੇ ਤੇ ਆਰਾਮ ਨਾਲ ਘਰਾੜੇ ਮਾਰੀ ਜਾਵੇ।
ਹਾਂ, ਵਾਕਿਆ ਗੁਰੂ ਨਿਕਲ ਗਿਆ ਹੈ।
ਹਾਂ, ਉਹਦਾ ਗੁਰੂ ਬਣ ਨਿਕਲ ਗਿਆ। ਉਹ ਫੜਾ ਯਾਰ ਗਿਆ ਵੀ ਨਹੀਂ, ਮਾਂ ਦਾ ਪੁੱਤ ਇੱਥੇ ਹੀ ਪਿਆ।
ਹਾਂ।
ਉਹਨੇ ਵੇਖਿਆ ਉਹਦਾ ਲੀੜਾ ਖੇਸ ਲਾਹ ਕੇ ਪੈਰਾਂ ਪੂਰਾਂ ਨੂੰ ਹੱਥ ਲਾਇਆ, ਪੈਰ ਉਹਦੇ ਠੰਡੇ ਪਏ।
ਅੱਛਾ ਜੀ। ਅੱਛਾ।
ਗੋਡਿਆਂ ਤੇ ਉਹਦੀਆਂ ਲੱਤਾਂ ਠਰ ਗਈਆਂ, ਹੋਰ ਸਾਰਾ ਸਰੀਰ ਗਰਮ ਆ।
ਅੱਛਾ। ਹੂੰ।
ਉਹ ਆਂਹਦਾ ਵੀ ਲੈ ਵੀ ਇਹ ਨਾ ਪਾਣੀ 'ਚ ਦੱਬ ਕੇ ਆਇਆ ਛੱਪੜ 'ਚ। ਤੇ ਹਾਂ, ਪਤਾ ਲੱਗ ਗਿਆ ਤੇ ਦੱਬੀ ਉੱਥੇ ਜਿੱਥੇ ਗੋਡੇ ਗੋਡੇ ਪਾਣੀ ਹੈ।
ਪਤਾ ਲੱਗ ਗਿਆ। ਹਾਂ।
ਗੋਡਿਆਂ ਤੇ ਲੱਤਾਂ ਠੰਡੀਆਂ, ਤਾਂ ਤੋਂ ਗਰਮ ਹੈ।
ਹਾਂ। ਤਾਂ ਤੂੰ-
ਹਾਂ, ਉਹ ਕਹਿੰਦਾ ਵੀ ਚੱਲ ਚੱਲੀਏ। ਘਰ ਵਾਲੀ ਨੂੰ ਨਾਲ ਲਿਆ ਉਹਨੇ, ਆਂਹਦਾ ਆ ਜਾ।
ਹੂੰ।
ਉਹ ਭਾਈ ਨਿਕਲ ਪਿਓ ਆਰਾਮ ਨਾਲ ਪਿਆ ਲਾ ਕੇ ਚਾਹ ਪਿਆਵਾਂਗੇ ਇਹਨੂੰ, ਉਠਾਵਾਂਗੇ ਕੋਈ ਨਹੀਂ, ਤੇ ਤੂੰ ਰੱਸੇ ਰੁੱਸੇ ਲਾਹ ਦਾ ਤੂੰ।
ਅੱਛਾ।
ਉਹ ਗਿਆ ਭਾਈ ਤੇ ਉਹ ਰੱਸੀਆਂ ਰੁੱਸੀਆਂ ਜਿਹੀਆਂ ਖੋਲਣ ਲੱਗ ਗਿਆ, ਮੰਜੀ ਹੱਥ ਵਿਚਾਰੀ ਚਾਹ ਚੂ ਬਣਾਉਣ ਲੱਗ ਗਈ। ਉਹਨੇ ਜਾ ਕੇ ਆਪਦਾ ਛੱਪੜ 'ਚ ਵੜਿਆ ਉਹ।
ਅੱਛਾ ਜੀ।
ਤੁਰਿਆ ਗਿਆ, ਤੁਰਿਆ ਗਿਆ, ਜਿੱਥੇ ਗੋਡੇ ਗੋਡੇ ਪਾਣੀ ਆ ਗਿਆ ਉਹਨੇ ਨਿਸ਼ਾਨੀ ਸੀ ਉਹਦਾ ਵੀ ਇੱਥੇ ਹੈ।
ਹਾਂ।
ਉੱਥੇ ਉਹਨੇ ਗੇੜਾ ਦਿੱਤਾ ਐ ਨੂੰ ਪੰਜ ਸੱਤ ਕਰਮਾ, ਪੰਜ ਸੱਤ ਕਰਮਾ ਐ ਨੂੰ, ਜਦੋਂ ਮਾਰੇ ਪੈਰ ਤੇ ਥਾਲੀ ਤੇ ਆ ਗਈ ਉਹਨੂੰ।
ਅੱਛਾ।
ਥਾਲੀ ਠਾ ਗਈ, ਉਹ ਚੁੱਪ ਕਰਕੇ ਉੱਥੋਂ ਥਾਲੀ ਚੱਕ ਲਿਆ।
ਠੀਕ ਹੈ ਜੀ।
ਚੱਕ ਕੇ ਲਿਆ ਕੇ ਤੇ ਉਹਨੇ ਘਰੇ ਰੱਖਤੀ।
ਹਾਂ।
ਉਹਨੇ ਉਹਨੂੰ ਨਹੀਂ ਕਿਹਾ ਵੀ ਮੈਂ ਥਾਲੀ ਲਿਆ ਗਈ ਜਾਂ ਤੂੰ ਚੱਕ ਲਈ ਸੀ ਜਾਂ ਲਾਹ ਲਈ ਸੀ, ਕੁਝ ਨਹੀਂ ਬੋਲਿਆ ਉਹ।
ਨਾ ਠਾਇਆ ਉਹਨੂੰ ਕੁਛ ਬੋਲਿਆ।
ਨਾ ਠਾਇਆ। ਉਹ ਆਪਦੀ ਨੀਂਦ ਉੱਠਿਆ, ਉਹਨੇ ਕਿਹਾ ਥਾਲੀ ਤਾਂ ਉੱਥੇ ਪਈ ਹੈ, ਚੱਲ ਦਿਨੇ ਜਦੋਂ ਮਰਜ਼ੀ ਕੱਢ ਜਾਂਗੇ, ਛੱਪੜ ਚੋਂ ਕਿੱਦੇ ਮਰਜ਼ੀ ਕੱਢ ਲਈਏ, ਛੱਪੜ 'ਚ ਪਈ ਹੈ, ਕਿਸੇ ਨੂੰ ਤਾਂ ਪਤਾ ਹੀ ਨਹੀਂ, ਮੈਨੂੰ ਹੀ ਪਤਾ ਇਕੱਲੇ ਨੂੰ।
ਜਾਂਦੇ ਕੱਢ ਲਾਂਗੇ। ਹਾਂ।
ਤੇ ਉਹ ਭਾਈ ਅਗੇ ਵੀ ਚੱਲ ਗਏ ਆਪਾਂ ਹੁਣ ਉਹਦਾ ਚੱਲਦੇ ਆ ਰੋਟੀ ਖਾ ਲਈਏ।
ਹੂੰ ਹੂੰ।
ਉਹ ਘਰ ਇਹਨਾਂ ਦਾ ਰੋਟੀ ਬਣਾ ਦੇ ਸਾਨੂੰ, ਅਸੀਂ ਫਿਰ ਜਾਣਾ ਕਿਸੇ ਪਾਸੇ ਜਾਵਾਂਗੇ, ਰਲ ਕੇ ਠੱਗੀ ਮਾਰਾਂਗੇ ਦੋਨੇ ਭਰਾ।
ਹੂੰ। ਅੱਛਾ।
ਉਹ ਜਦੋਂ ਉਹਨੇ ਰੋਟੀ ਬਣਾ ਲਈ ਤੇ ਉਹਨੇ ਉਸੇ ਥਾਲੀ 'ਚ ਰੋਟੀ ਉਹਨੂੰ ਫੇਰ ਫੜਾਤੀ ਪਾ ਕੇ।
ਹਾਂ। ਅੱਛਾ। ਸੇਮ ਥਾਲੀ।
ਸੇਮ ਥਾਲੀ, ਜੋ ਸੇਮ ਥਾਲੀ 'ਚ ਰੋਟੀ ਫੜਾਤੀ ਨਾ, ਉਹ ਰੋਟੀ ਉਹਦੇ ਟੱਪੇ ਨਾ, ਉਹ ਹੁਣ ਚੱਕ ਕੇ ਕਿਤੇ ਦਾ ਇੱਧਰ ਚੱਕ ਕੇ ਚੱਕ ਲੈ ਥਾਲੀ ਨੂੰ ਵੀ ਭੈਣ ਚੋ ਥਾਲੀ ਉਹੀ ਐ, ਥਾਲੀ ਮੈਂ ਤਾਂ ਛੱਪੜ 'ਚ ਧਰੀ ਐ, ਇਹ ਥਾਲੀ ਇੱਥੇ ਆ ਕਿਵੇਂ ਗਈ?
ਹੂੰ। ਹੂੰ। ਹਾਂ।
ਉਹ ਕਰਕੇ ਤੇ ਉਹ ਜੋ ਰੋਟੀ ਨਾ ਖਾਵੇ ਤੇ ਉਹਨੂੰ ਬੋਲਦਾ ਹੈ। ਉਹ ਆਂਹਦਾ, ਬਾਈ ਭਰਾਵਾ ਤੂੰ ਰੋਟੀ ਖਾ ਲਾ, ਇਹ ਜਿਹੀਆਂ ਥਾਲੀਆਂ ਆਪਣੇ ਬਥੇਰੇ ਆ ਘਰੇ।
ਹਾਂ। ਅੱਛਾ।
ਉਹ ਆਂਹਦੀਆਂ ਥਾਲੀਆਂ ਥੂਲੀਆਂ ਤਾਂ ਹੈ ਨਹੀਂ ਬਥੇਰੀਆਂ, ਥਾਲੀ ਤਾਂ ਇਹ ਹੈਗੀ ਸਾਵੀਂ, ਤੇ ਤੂੰ ਭਾਲੀ ਕਿਵੇਂ ਮੈਨੂੰ ਐ ਦੱਸ।
ਹਾਂ। ਹਾਂ। ਹਾਂ।
ਉਹ ਕਹਿੰਦਾ ਮੈਂ ਤਾਂ ਫੇਰ ਦੱਸੂ, ਤੂੰ ਪਹਿਲਾਂ ਐ ਦੱਸ ਵੀ ਤੂੰ ਲਾਹੀ ਕਿਵੇਂ ਇਹ।
ਠੀਕ ਹੈ, ਅੱਛਾ।
ਹਾਂ, ਤੂੰ ਐ ਦੱਸ ਵੀ ਲਾਹੀ ਕਿਵੇਂ ਇਹ।
ਹਾਂ।
ਉਹ ਕਹਿੰਦਾ ਮੈਂ ਤਾਂ ਐ ਲਾਹੀ ਜੋ ਮੈਨੂੰ ਪਤਾ ਲੱਗਿਆ ਵੀ ਪਾਣੀ ਦੀ ਭਰਤੀ ਤੁਸੀਂ, ਤੇ ਮੈਂ ਤਾਂ ਸਵਾਹ ਦੀ ਹਾਰੇ ਦੀ ਆਦਾ ਭਰ ਲਈ ਝੋਲੀ, ਤੇ ਮੈਂ ਮਾੜੀ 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 ਕੇਰਨ ਲੱਗ ਗਿਆ, ਤੇ ਸਵਾਹ ਨੇ ਸਾਰਾ ਪਾਣੀ ਸੋਕ ਲਿਆ, ਬਾਹਰ ਕੀ ਡੁੱਲਣਾ ਸੀ।
ਹਾਂ। ਹਾਂਜੀ। ਹੂੰ। ਜੀ। ਹਾਂਜੀ ਹਾਂਜੀ।
ਤੇ ਜਦੋਂ ਸਾਰਾ ਪਾਣੀ ਸੁੱਕ ਲਿਆ ਤੇ ਮੈਂ ਚੱਕੀ ਥਾਲੀ ਤੇ ਲਾਹ ਲਈ।
ਲਾ ਲਈ ਉੱਤੋਂ।
ਹਾਂ, ਹੁਣ ਮੈਨੂੰ ਦੱਸ ਵੀ ਤੂੰ ਭਾਲੀ ਕਿਵੇਂ?
ਹੂੰ,
ਉਹ ਆਂਹਦਾ ਤੂੰ ਤਾਂ ਸੌਂ ਗਿਆ ਆਪਦਾ ਕੰਮ ਕਰਕੇ, ਤੇ ਸਾਨੂੰ ਪਤਾ ਲੱਗਿਆ ਵੀ ਥਾਲੀ ਤਾਂ ਲੈ ਗਿਆ।
ਹਾਂ। ਹਾਂ।
ਮੈਂ ਤਾਂ ਤੈਨੂੰ ਆ ਕੇ ਸੁੱਟੋ ਹੋਇਆ ਸਾਰੇ ਨੂੰ, ਜੋ ਤੇਰੀਆਂ ਵੇਖੀਆਂ ਮੈਂ ਪੈਰ ਵੇਖੇ, ਪੈਰ ਫਰ ਫਰ ਕੇ ਪਏ ਸੀ, ਗੋਡਿਆਂ ਤੱਕ ਤੇਰੀਆਂ ਲੱਤਾਂ ਠੰਡੀਆਂ ਸੀ, ਦੂਜਾ ਸਾਰਾ ਸਰੀਰ ਗਰਮ ਸੀ।
ਅੱਛਾ। ਹੂੰ। ਜੀ।
ਮੈਂ ਆਖਿਆ ਵੀ ਪਾਣੀ 'ਚ ਦੱਬ ਕੇ ਆਇਆ, ਗੋਡੇ ਗੋਡੇ ਪਾਣੀ 'ਚ।
ਅੱਛਾ ਜੀ।
ਤੇ ਗੋਡੇ ਗੋਡੇ ਪਾਣੀ ਆਪਣੇ ਛੱਪੜ ਹੀ ਆ ਮੇਰੇ, ਹੋਰ ਤਾਂ ਹੈ ਨਹੀਂ ਕੋਈ ਕਿਤੇ ਵੀ ਛੱਪੜ 'ਚ ਚੱਲ ਮਣਾ, ਜਿੱਥੇ ਗੋਡੇ ਗੋਡੇ ਪਾਣੀ ਹੋਇਆ ਥਾਲੀ ਉੱਥੇ ਐ।
ਹਾਂਜੀ ਹਾਂਜੀ। ਹਾਂ।
ਤੇ ਮੈਂ ਇਹਨੂੰ ਆਖਿਆ ਤੂੰ ਰੱਸੇ ਰੁੱਸੇ ਜਿਹੇ ਲਾਹ ਆਪਣੇ, ਚਾਹ ਬਣਾ, ਤੇ ਮੈਂ ਜਾ ਕੇ ਉੱਥੇ ਮੈਂ ਲਿਆਉਣਾ ਭਾਲ ਕੇ।
ਮੈਂ ਲਿਆਉਣਾ ਭਾਲ ਕੇ।
ਮੈਂ ਜਦੋਂ ਉਹਦਾ ਗੋਡੇ ਗੋਡੇ ਪਾਣੀ ਜਾ ਕੇ ਇੱਧਰ ਗਿਆ ਇੱਧਰ ਗਿਆ ਮਾਰਿਆ ਉੱਥੇ, ਜਿੱਥੋਂ ਗੋਡੇ ਤੋਂ ਜ਼ਿਆਦੇ ਹੋ ਜਾ ਕਰੇ ਉੱਥੋਂ ਮੈਂ ਪਿੱਛੇ ਮੁੜ ਪਿਆ ਕਰਾਂ, ਜਿੱਥੇ ਗੋਡੇ ਗੋਡੇ ਆ ਕੇ ਮੈਨੂੰ ਥਾਲੀ ਆ ਤਾਂ ਆ ਗਈ ਉੱਥੋਂ।
ਹਾਂ। ਅੱਛਾ ਜੀ। ਹਾਂ। ਅੱਛਾ ਜੀ।
ਤੇ ਮੈਂ ਲਿਆਂਦੀ ਤੇ ਲਿਆ ਕੇ ਦੁਬਾਰੇ ਫੇਰ ਤੈਨੂੰ ਫੜਾਤੀ ਰੋਟੀ।
ਹਾਂ।
ਉਹ ਕਹਿੰਦਾ ਵੀ ਹੁਣ ਆਪਾਂ ਬਾਕੇ ਪੱਕੇ ਆ, ਤੂੰ ਵੀ ਨਹੀਂ ਘੱਟ ਤੇ ਘੱਟ ਮੈਂ ਵੀ ਨਹੀਂ।
ਹਾਂ, ਤੂੰ ਵੀ ਵੱਡਾ ਠੱਗ ਮੈਂ।
ਹਾਂ, ਤੂੰ ਵੀ ਵੱਡਾ ਠੱਗ ਆ ਤੇ ਮੈਂ ਵੀ ਵੱਡਾ ਠੱਗ ਆ, ਹੁਣ ਨਾ ਆਪਾਂ ਕਿਤੇ ਰਲ ਕੇ ਠੱਗੀ ਮਾਰਦੇ ਆ, ਚੱਲ ਚੱਲੀਏ।
ਹਾਂਜੀ ਹਾਂਜੀ।
ਤੇ ਰੋਟੀ ਖਾ ਕੇ ਉਹ ਚੱਲ ਪਏ ਕਿਸੇ ਹੋਰ ਸ਼ਹਿਰ ਜਾ ਵੜੇ ਦੂਰ।
ਹਾਂ।
ਉਹ ਜੀ ਫਿਰ ਉੱਥੋਂ ਤੁਰੇ, ਤੁਰ ਕੇ ਅਗਲੀ ਸਟੋਰੀ ਤੁਹਾਨੂੰ ਸਮਝਾਉਂਦੇ ਆ। ਜਾ ਵੜੇ ਮਲੋਟ ਜਾ ਵੜੇ ਉਹ, ਉੱਥੇ ਕੋਈ ਲਾਲਾ ਸੀ ਤਕੜਾ। ਠੀਕ, ਅਗਲੀ ਸਟੋਰੀ ਤੁਹਾਨੂੰ ਫਿਰ ਗਾਂਹ ਅਗਲੀ ਸਟੋਰੀ 'ਚ ਜਿਹੜਾ ਰਹਿ ਗਿਆ ਉਹ ਸੁਣਾਵਾਂਗੇ। ਜੇ ਤੁਹਾਨੂੰ ਚੰਗਾ ਲੱਗਿਆ ਤਾਂ ਤੁਸੀਂ ਇਹਨੂੰ ਸ਼ੇਅਰ ਕਰਿਓ, ਸਾਡੇ ਪੇਜ ਨੂੰ ਲਾਈਕ ਸ਼ੇਅਰ ਕਰੋ, ਫਿਰ ਤੁਹਾਨੂੰ ਅਸੀਂ ਗਾਂਹ ਸੁਣਾਵਾਂਗੇ।
ਸਾਡੇ ਪੇਜ ਨੂੰ ਲਾਈਕ ਸ਼ੇਅਰ ਕਰੋ।
ਇਹ ਬਹੁਤ ਹਜੇ ਲੰਮੀ ਹੈ, ਦੋ ਤਿੰਨ ਕਿਸ਼ਤਾਂ 'ਚ ਤੁਹਾਨੂੰ ਸੁਣਾਵਾਂਗੇ ਜੀ।
ਹਾਂਜੀ ਦੋਸਤੋ, ਸਾਡਾ ਇਹ ਕਿਸੇ ਧਰਮ ਨਾਲ ਜਾਂ ਕਿਸੇ ਉਹਦੇ ਨਾਲ ਕੋਈ ਸੰਬੰਧ ਨਹੀਂ ਹੈਗਾ। ਇਹ ਇੱਕ ਮਨੋਰੰਜਨ ਵਾਸਤੇ ਜਿਹੜੀਆਂ ਪੁਰਾਣੇ ਬਜ਼ੁਰਗਾਂ ਦੀਆਂ ਸਟੋਰੀਆਂ ਬਣੀਆਂ ਹੁੰਦੀਆਂ ਸੀ, ਉੱਦਾਂ ਦੀ ਇੱਕ ਸਟੋਰੀ ਹੈਗੀ, ਤੁਹਾਡੇ ਵਾਸਤੇ ਲੈ ਕੇ ਆਏ ਹਾਂ ਦੋ ਠੱਗਾਂ ਦੀ ਸਟੋਰੀ। ਅੱਗੇ ਬਹੁਤ ਲੰਮੀ ਹੈ। ਜੇ ਤੁਹਾਨੂੰ ਵਧੀਆ ਲੱਗੇ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਤਾਂ ਕਿ ਅਸੀਂ ਅਗਲਾ ਪਾਰਟ ਵੀ ਬਣਾਈਏ ਇਹਦਾ। ਧੰਨਵਾਦ ਜੀ ਸਾਰਿਆਂ ਦਾ।